ਸਤਿ ਸ੍ਰੀ ਅਕਾਲ ਜੀ ਖਾਲਸ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਮੈਂ ਹਰਸ਼ਰਨ ਕੌਰ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਘਰ ਦੀ ਰਜਿਸਟਰੀ ਦੇ ਨਾਲ ਜੁੜੀ ਅਹਿਮ ਜਾਣਕਾਰੀ ਘਰ ਦੀ ਰਜਿਸਟਰੀ ਦੇ ਬਾਰੇ ਅੱਜ ਤੱਕ ਤੁਸੀਂ ਇਹੀ ਜਾਣਦੇ ਹੋ ਕਿ ਕੋਈ ਵੀ ਘਰ ਤੁਸੀਂ ਲਿਆ ਹੈ ਉਹਦੀ ਰਜਿਸਟਰੀ ਜੇ ਤੁਹਾਡੇ ਨਾਂ ਤੇ ਹੈ ਸਮਝੋ ਤੁਸੀਂ ਘਰ ਦੇ ਮਾਲਕ ਹੋ ਪਰ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੇ ਭਾਰਤ ਵਿੱਚ ਰਹਿਣ ਵਾਲੇ ਕਰੋਨਾ ਲੋਕਾਂ ਦੀਆਂ ਨਿੰਦਾ ਉਣਾਦਤੀਆਂ ਹਨ ਅਦਾਲਤ ਨੇ ਕਿਹਾ ਕਿ ਘਰ ਦੀ ਰਜਿਸਟਰੀ ਤੁਹਾਨੂੰ ਘਰ ਦਾ ਮਾਲਕ ਸਾਬਤ ਨਹੀਂ ਕਰਦੀ ਤਾਂ ਸਵਾਲ ਹੁੰਦਾ ਹੈ ਕਿ ਆਖਿਰਕਾਰ ਮਾਲਕ ਕਿਵੇਂ ਬਣੋਗੇ ਰਜਿਸਟਰੀ ਤੋਂ ਉੱਤੇ ਕੀ ਚੀਜ਼ ਹੁੰਦੀ ਹੈ ਅਦਾਲਤ ਦੇ ਫੈਸਲੇ ਨੇ ਰੀਅਲ ਅਸਟੇਟ ਦੇ ਏਜੰਟਾਂ ਨੂੰ ਵੀ ਹੈਰਾਨ ਕਰ ਦਿੱਤਾ ਹੈ ਸੁਪਰੀਮ ਕੋਰਟ ਰਜਿਸਟਰੀ ਨੂੰ ਕਾਨੂੰਨੀ ਦਸਤਾਵੇਜ਼ ਸਵੰਨਨ ਦੇ ਲਈ ਸੁਪਰੀਮ ਕੋਰਟ ਨੇ ਜਿਹੜੇ ਦਸਤਾਵੇਜ਼ ਮੰਗੇ ਹਨ ਉਸ ਨਾਲ ਤੁਹਾਨੂੰ ਮਕਾਨ ਖਰੀਦਣ ਲਈ ਕਾਗਜ਼ੀ ਕਾਰਵਾਈ ਕਰਨ ਦੇ ਵਿੱਚ ਦੇਰੀ ਲੱਗ ਸਕਦੀ ਹੈ ਹੁਣ ਕੋਈ ਵੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਤੁਹਾਨੂੰ ਚੈੱਕ ਕਰਨਾ ਪਊਗਾ ਕੀ ਓਨਰਸ਼ਿਪ ਚੇਨ ਕਾਨੂੰਨੀ ਹੈ ਜਾਂ ਫਿਰ ਨਹੀਂ ਯਾਨੀ ਕਿ ਜੇ ਤੁਸੀਂ ਭਾਵੇਂ ਕਾਨੂੰਨੀ ਤੌਰ ਤੇ ਮਕਾਨ ਖਰੀਦਿਆ ਹੈ ਪਰ ਉਸੇ ਮਕਾਨ ਦੇ ਪਿਛਲੇ ਵੇਚਣ ਤੇ ਖਰੀਦਣ ਵਾਲਿਆਂ ਨੇ ਕੋਈ ਗੜਬੜੀ ਕੀਤੀ ਹੋਵੇਗੀ ਤਾਂ ਮੌਜੂਦਾ ਖਰੀਦਦਾਰ ਦੀ ਰਜਿਸਟਰੀ ਨੂੰ ਵੀ ਸਹੀ ਨਹੀਂ ਮੰਨਿਆ ਜਾਊਗਾ ਹੁਣ ਤੁਹਾਨੂੰ ਦੱਸਦੇ ਹਾਂ ਕਿ ਸੁਪਰੀਮ ਕੋਰਟ ਨੇ ਇਸ ਪ੍ਰਕਿਰਿਆ ਨੂੰ ਪੂਰੀ ਕਰਨ ਦੇ ਲਈ ਯਾਨੀ ਕਿ ਓਨਰਸ਼ਿਪ ਚੇਨ ਦੇ ਲਈ ਕਿਹੜੇ-ਕਿਹੜੇ ਦਸਤਾਵੇਜ਼ ਜ਼ਰੂਰੀ ਦੱਸਿਆ ਹੈ ਸਿਪਰੀਮ ਕੋਰਟ ਵਿੱਚ ਤੇਲੰਗਾਨਾ ਦੀ ਜਾਇਦਾਦ ਵਿਵਾਦ ਨੂੰ ਲੈ ਕੇ ਸੁਣਵਾਈ ਚੱਲ ਰਹੀ ਸੀ ਇਸ ਮਾਮਲੇ ਵਿੱਚ ਫੈਸਲਾ ਸੁਣਾਉਂਦੇ ਹੋਏ ਇਹ ਘਰ ਦੀ ਸਿਰਫ ਰਜਿਸਟਰੀ ਨੂੰ ਕਾਨੂੰਨੀ ਮਾਨਤਾ ਦੇਣ ਤੋਂ ਅਦਾਲਤ ਨੇ ਸਾਫ ਇਨਕਾਰ ਕਰ ਦਿੱਤਾ ਅਦਾਲਤ ਨੇ ਕਿਹਾ ਕਿ ਪ੍ਰਾਪਰਟੀ ਟਰਾਂਜੈਕਸ਼ਨ ਦੀ ਪੂਰੀ ਚੇਨ ਕਾਨੂੰਨੀ ਹੋਣੀ ਚਾਹੀਦੀ ਹੈ ਇਸ ਲਈ ਹੁਣ ਮਕਾਨ ਦੇ ਰਜਿਸਟ੍ਰੇਸ਼ਨ ਦੇ ਨਾਲ ਪੁਰਾਣੇ ਖਰੀਦ ਅਤੇ ਵੇਚਣ ਦੇ ਦਸਤਾਵੇਜ਼ ਵੀ ਜ਼ਰੂਰੀ ਨੇ ਮਾਲਕਾਨਾ ਹੱਕ ਸਾਬਤ ਕਰਨ ਲਈ ਤੁਹਾਡੇ ਕੋਲ ਸੇਲ ਡੀਡ ਹੋਣੀ ਚਾਹੀਦੀ ਹੈ ਇਹ ਜਾਇਦਾਦ ਵੇਚਣ ਦਾ ਸਭ ਤੋਂ ਅਹਿਮ ਦਸਤਾਵੇਜ਼ ਹੁੰਦਾ ਹੈ ਇਸ ਤੋਂ ਇਲਾਵਾ ਮਦਰ ਡੀਡ ਵੀ ਜ਼ਰੂਰੀ ਹੈ ਇਸ ਦਾ ਮਤਲਬ ਹੁੰਦਾ ਹੈ ਜਿਹੜੀ ਜਾਇਦਾਦ ਤੁਸੀਂ ਖਰੀਦ ਰਹੇ ਹੋ ਵੇਚਣ ਵਾਲੇ ਨੂੰ ਇਹ ਕਿੱਥੋਂ ਮਿਲੀ ਜੇ ਉਸ ਦੇ ਮਾਪਿਆਂ ਨੇ ਦਿੱਤੀ ਤਾਂ ਉਸ ਦੀ ਰਜਿਸਟਰਡ ਵਿਲ ਹੋਣੀ ਚਾਹੀਦੀ ਹੈ ਨਾਲ ਹੀ ਜਾਇਦਾਦ ਨਾਲ ਜੁੜੇ ਭੈਣ ਭਰਾਵਾਂ ਕੋਲੋਂ ਨੋਬਜੈਕਸ਼ਨ ਸਰਟੀਫਿਕੇਟ ਯਾਨੀ ਕਿ ਐਨਓਸੀ ਵੀ ਜ਼ਰੂਰੀ ਹੈ ਯਾਨੀ ਕਿ ਜੇ ਇੱਕ ਮਾਪਿਆਂ ਦੇ 4 ਬੱਚੇ ਹਨ ਮਾਪੇ ਇਸ ਦੁਨੀਆ ਤੋਂ ਚਲੇ ਗਏ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਵਸੀਅਤ ਲਿਖੀ ਤੇ ਵਸੀਅਤ ਦੇ ਵਿੱਚ ਉਹਨਾਂ ਨੇ ਇੱਕ ਜਣੇ ਦਾ ਇੱਕ ਬੱਚੇ ਦੇ ਨਾਮ ਸਾਰਾ ਕੁਝ ਕਰ ਦਿੱਤਾ ਬਾਕੀ 3 ਰਹਿ ਗਈ ਪਰ ਉਸ ਵਸੀਅਤ ਨੂੰ ਵੀ ਉਦੋਂ ਮੰਨਿਆ ਜਾਊਗਾ ਜਦੋਂ ਬਾਕੀ ਦੇ ਤਿੰਨ ਭੈਣ ਭਰਾ ਲਿਖ ਕੇ ਦੇਣਗੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੋ ਮਾਪੇ ਕਹਿ ਕੇ ਗਏ ਨੇ ਇਸ ਨੂੰ ਦੇਣੀ ਆ ਤਾਂ ਇਸੇ ਨੂੰ ਦੇਣੀ ਆ ਸੋ ਐਨਓਸੀ ਬਹੁਤ ਜ਼ਰੂਰੀ ਹੈ ਇਸ ਨੂੰ ਵਸੀਅਤ ਜਾਂ ਫਿਰ ਗਿਫਟ ਡੀਡ ਕਹਿੰਦੇ ਨੇ ਪ੍ਰਾਪਰਟੀ ਖਰੀਦਣ ਦੇ ਲਈ ਹੁਣ ਇਹ ਵੀ ਇੱਕ ਅਹਿਮ ਦਸਤਾਵੇਜ਼ ਮੰਨਿਆ ਜਾਊਗਾ ਸਿਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਿਕ ਟਾਈਟਲ ਡੀਡ ਵੀ ਜ਼ਰੂਰੀ ਹੈ ਜਿਸ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਦਾ ਮਾਲਕ ਕੌਣ ਹੈ ਹੁਣ ਵੇਚਣ ਵਾਲੇ ਕੋਲ ਇਨਕੰਮਬਰੈਂਸ ਸਰਟੀਫਿਕੇਟ ਵੀ ਚਾਹੀਦਾ ਹੋਊਗਾ ਜਿਦੇ ਵਿੱਚ ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਤੇ ਕੋਈ ਲੋਨ ਜਾਂ ਫਿਰ ਇਸ ਜਾਇਦਾਦ ਦਾ ਕੋਈ ਕਾਨੂੰਨੀ ਝਗੜਾ ਨਹੀਂ ਚੱਲਦਾ ਇਸ ਤੋਂ ਲਾਬਾ ਟੂਨ ਪ੍ਰੋਪਰਟੀ ਟੈਕਸ ਰਸੀਦ ਵੀ ਚਾਹੀਦੀ ਹੈ ਇਸ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਜੇ ਤੁਸੀਂ ਕੋਈ ਮਕਾਨ ਜਾਂ ਫਿਰ ਪਲਾਟ ਖਰੀਦ ਰਹੇ ਹੋ ਉਸਨੇ ਉਸ ਜ਼ਮੀਨ ਦਾ ਟੈਕਸ ਭਰਿਆ ਵੀ ਹੈ ਜਾਂ ਫਿਰ ਨਹੀਂ ਇਸ ਦੇ ਨਾਲ ਹੀ ਇਲੈਕਟ੍ਰਿਸਿਟੀ ਵਿਭਾਗ ਅਤੇ ਜਿਹੜੀ ਸੁਸਾਇਟੀ ਦੇ ਵਿੱਚ ਤੁਸੀਂ ਰਹਿੰਦੇ ਹੋ ਉਸ ਦਾ ਐਨਓਸੀ ਵੀ ਚਾਹੀਦਾ ਹੈ ਜਿਸ ਤੋਂ ਤੁਸੀਂ ਜਾਇਦਾਦ ਖਰੀਦੀ ਹੈ ਉਸ ਨੂੰ ਪੈਸੇ ਦਿੱਤੇ ਹਨ ਜਾਂ ਨਹੀਂ ਉਹਦਾ ਸਬੂਤ ਵੀ ਚਾਹੀਦਾ ਜੀਤੋਂ ਤੁਸੀਂ ਖਰੀਦਿਆ ਉਸਨੇ ਪਹਿਲਾਂ ਜੀਤੋਂ ਪ੍ਰਾਪਰਟੀ ਖਰੀਦੀ ਹੈ ਪੈਸੇ ਕਿੱਥੋਂ ਦਿੱਤੇ ਸਨ ਇਹ ਵੀ ਤੁਹਾਨੂੰ ਦੱਸਣਾ ਪਊਗਾ ਤੇ ਸੁਪਰੀਮ ਕੋਰਟ ਨੇ ਜਿਹੜਾ ਇਹ ਬਦਲਾਅ ਕੀਤਾ ਹੈ ਜਿਹੜਾ ਨਵਾਂ ਹੁਕਮ ਦਿੱਤਾ ਹੈ ਜਾਇਦਾਦ ਦੇ ਰਜਿਸਟਰੀ ਨੂੰ ਲੈ ਕੇ ਉਹਦੇ ਨਾਲ ਕੀ ਹੋਵੇਗਾ ਸਭ ਤੋਂ ਪਹਿਲਾਂ ਖਰੀਦਦਾਰਾਂ ਨੂੰ ਅਲਰਟ ਰਹਿਣਾ ਪਊਗਾ ਸਿਰਫ ਰਜਿਸਟਰੀ ਵੇਖ ਕੇ ਹੁਣ ਤੁਸੀਂ ਸੰਤੁਸ਼ਟ ਨਹੀਂ ਹੋ ਸਕਦੇ ਤੁਹਾਨੂੰ ਇਹਦੇ ਪਿੱਛੇ ਵੀ ਜਾਣਾ ਪਊਗਾ ਰੀਅਲ اسٹیਟ ਏਜੰਟਾਂ ਨੂੰ ਦਸਤਾਵੇਜ਼ ਮਜ਼ਬੂਤ ਕਰਨੇ ਪੈਣਗੇ ਕਿਉਂਕਿ ਜਿਹੜੇ ਖਰੀਦਦਾਰਾਂ ਨੂੰ ਹੁਣ ਪਤਾ ਲੱਗ ਗਿਆ ਸੁਪਰੀਮ ਕੋਰਟ ਦੇ ਇਸ ਨਿਯਮ ਦਾ ਉਹ ਤੁਹਾਡੇ ਤੋਂ ਸਵਾਲ ਜ਼ਰੂਰ ਪੁੱਛਣਗੇ ਜਾਇਦਾਦ ਖਰੀਦਣ ਦੀ ਕਾਨੂੰਨੀ ਕਾਰਵਾਈ ਲੰਮੀ ਹੋਏਗੀ ਤੇ ਮਹਿੰਗੀ ਵੀ ਹੋਏਗੀ ਪਰ ਸੁਪਰੀਮ ਕੋਰਟ ਦਾ ਇਹ ਫੈਸਲਾ ਪ੍ਰਾਪਰਟੀ ਖਰੀਦਣ ਨੂੰ ਪਾਰਦਰਸ਼ੀ ਜ਼ਰੂਰ ਬਣਾਏਗਾ ਤੁਹਾਨੂੰ ਜੇ ਕੋਈ ਜ਼ਮੀਨ ਵੇਚ ਰਿਹਾ ਹੈ ਤੁਹਾਡੇ ਤੋਂ ਉਹਲਾ ਰੱਖ ਰਿਹਾ ਜੇ ਉਹ ਝਗੜੇ ਵਾਲੀ ਜ਼ਮੀਨ ਹੈ ਤਾਂ ਹੁਣ ਜਹ ਨਹੀਂ ਹੋਵੇਗਾ ਪਾਰਦਰਸ਼ਤਾਏਗੀ ਇਹਦੇ ਵਿੱਚ ਤੁਹਾਨੂੰ ਥੋੜਾ ਪੈਸਾ ਤੇ ਥੋੜਾ ਸਮਾਂ ਜ਼ਰੂਰ ਖਰਚਣਾ ਪਊਗਾ ਪਰਪ ਵੀਕਤ ਵਿਸਤੂ ਸੀ ਵੱਡੀਆਂ ਮੁਸੀਬਤਾਂ ਤੋਂ ਬਚ ਜਾਓਗੇ ਕਿਉਂਕਿ ਪ੍ਰਾਪਰਟੀ ਇੱਕ ਵੱਡੀ ਸੰਪਤੀ ਹੁੰਦੀ ਹੈ ਜੇ ਤੁਸੀਂ ਪ੍ਰਾਪਰਟੀ ਖਰੀਦ ਰਹੇ ਹੋ ਸਿਰਫ ਉਸੇ ਬਾਰੇ ਹੀ ਤੁਸੀਂ ਜਾਣਕਾਰੀ حاصل ਨਹੀਂ ਕਰ ਸਕੋਗੇ ਹੁਣ ਪ੍ਰਾਪਰਟੀ ਦੀ ਪੂਰੀ ਚੇਨ ਬਾਰੇ ਤੁਸੀਂ ਜਾਣਕਾਰੀ حاصل ਕਰ ਸਕੋਗੇ ਜੋ ਤੁਹਾਨੂੰ ਤਸੱਲੀ ਦੇਵੇਗੀ ਕਿ ਤੁਹਾਡੇ ਵੱਲੋਂ ਜਿਹੜਾ ਮਕਾਨ ਪਲਾਟ ਜਾਂ ਫਿਰ ਦੁਕਾਨ ਖਰੀਦੀ ਗਈ ਹੈ ਉਹ ਬਿਲਕੁਲ ਕਾਨੂੰਨੀ ਹੈ ਤੇ ਸਹੀ ਹੈ ਕੋਲੈਸਟੋਲੋਜੀ ਬੁਲੇਟਿਨ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ ਛੇਤੀ ਮਿਲਾਂਗੇ ਇੱਕ ਹੋਰ ਜਾਣਕਾਰੀ ਦੇ ਨਾਲ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਖਾਲਸ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਮੈਂ ਹਰਸ਼ਰਨ ਕੌਰ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਘਰ ਦੀ ਰਜਿਸਟਰੀ ਦੇ ਨਾਲ ਜੁੜੀ ਅਹਿਮ ਜਾਣਕਾਰੀ ਘਰ ਦੀ ਰਜਿਸਟਰੀ ਦੇ ਬਾਰੇ ਅੱਜ ਤੱਕ ਤੁਸੀਂ ਇਹੀ ਜਾਣਦੇ ਹੋ ਕਿ ਕੋਈ ਵੀ ਘਰ ਤੁਸੀਂ ਲਿਆ ਹੈ ਉਹਦੀ ਰਜਿਸਟਰੀ ਜੇ ਤੁਹਾਡੇ ਨਾਂ ਤੇ ਹੈ ਸਮਝੋ ਤੁਸੀਂ ਘਰ ਦੇ ਮਾਲਕ ਹੋ ਪਰ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੇ ਭਾਰਤ ਵਿੱਚ ਰਹਿਣ ਵਾਲੇ ਕਰੋਨਾ ਲੋਕਾਂ ਦੀਆਂ ਨਿੰਦਾ ਉਡਾਦਤੀਆਂ ਹਨ ਅਦਾਲਤ ਨੇ ਕਿਹਾ ਕਿ ਘਰ ਦੀ ਰਜਿਸਟਰੀ ਤੁਹਾਨੂੰ ਘਰ ਦਾ ਮਾਲਕ ਸਾਬਤ ਨਹੀਂ ਕਰਦੀ ਤਾਂ ਸਵਾਲ ਹੁੰਦਾ ਹੈ ਕਿ ਆਖਿਰਕਾਰ ਮਾਲਕ ਕਿਵੇਂ ਬਣੋਗੇ ਰਜਿਸਟਰੀ ਤੋਂ ਉੱਤੇ ਕੀ ਚੀਜ਼ ਹੁੰਦੀ ਹੈ ਅਦਾਲਤ ਦੇ ਫੈਸਲੇ ਨੇ ਰੀਅਲ ਅਸਟੇਟ ਦੇ ਏਜੰਟਾਂ ਨੂੰ ਵੀ ਹੈਰਾਨ ਕਰ ਦਿੱਤਾ ਹੈ ਸੁਪਰੀਮ ਕੋਰਟ ਰਜਿਸਟਰਡ ਨੂੰ ਕਾਨੂੰਨੀ ਦਸਤਾਵੇਜ਼ ਸਵੰਨਨ ਦੇ ਲਈ ਸੁਪਰੀਮ ਕੋਰਟ ਨੇ ਜਿਹੜੇ ਦਸਤਾਵੇਜ਼ ਮੰਗੇ ਹਨ ਉਸ ਨਾਲ ਤੁਹਾਨੂੰ ਮਕਾਨ ਖਰੀਦਣ ਲਈ ਕਾਗਜ਼ੀ ਕਾਰਵਾਈ ਕਰਨ ਦੇ ਵਿੱਚ ਦੇਰੀ ਲੱਗ ਸਕਦੀ ਹੈ ਹੁਣ ਕੋਈ ਵੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਤੁਹਾਨੂੰ ਚੈੱਕ ਕਰਨਾ ਪਊਗਾ ਕੀ ਓਨਰਸ਼ਿਪ ਚੇਨ ਕਾਨੂੰਨੀ ਹੈ ਜਾਂ ਫਿਰ ਨਹੀਂ ਯਾਨੀ ਕਿ ਜੇ ਤੁਸੀਂ ਭਾਵੇਂ ਕਾਨੂੰਨੀ ਤੌਰ ਤੇ ਮਕਾਨ ਖਰੀਦਿਆ ਹੈ ਪਰ ਉਸੇ ਮਕਾਨ ਦੇ ਪਿਛਲੇ ਵੇਚਣ ਤੇ ਖਰੀਦਣ ਵਾਲਿਆਂ ਨੇ ਕੋਈ ਗੜਬੜੀ ਕੀਤੀ ਹੋਵੇਗੀ ਤਾਂ ਮੌਜੂਦਾ ਖਰੀਦਦਾਰ ਦੀ ਰਜਿਸਟਰੀ ਨੂੰ ਵੀ ਸਹੀ ਨਹੀਂ ਮੰਨਿਆ ਜਾਊਗਾ ਹੁਣ ਤੁਹਾਨੂੰ ਦੱਸਦੇ ਹਾਂ ਕਿ ਸੁਪਰੀਮ ਕੋਰਟ ਨੇ ਇਸ ਪ੍ਰਕਿਰਿਆ ਨੂੰ ਪੂਰੀ ਕਰਨ ਦੇ ਲਈ ਯਾਨੀ ਕਿ ਓਨਰਸ਼ਿਪ ਚੇਨ ਦੇ ਲਈ ਕਿਹੜੇ-ਕਿਹੜੇ ਦਸਤਾਵੇਜ਼ ਜ਼ਰੂਰੀ ਦੱਸਿਆ ਹੈ ਸਿਪਰੀਮ ਕੋਰਟ ਵਿੱਚ ਤੇਲੰਗਾਨਾ ਦੀ ਜਾਇਦਾਦ ਵਿਵਾਦ ਨੂੰ ਲੈ ਕੇ ਸੁਣਵਾਈ ਚੱਲ ਰਹੀ ਸੀ ਇਸ ਮਾਮਲੇ ਵਿੱਚ ਫੈਸਲਾ ਸੁਣਾਉਂਦੇ ਹੋਏ ਘਰ ਦੀ ਸਿਰਫ ਰਜਿਸਟਰੀ ਨੂੰ ਕਾਨੂੰਨੀ ਮਾਨਤਾ ਦੇਣ ਤੋਂ ਅਦਾਲਤ ਨੇ ਸਾਫ ਇਨਕਾਰ ਕਰ ਦਿੱਤਾ ਅਦਾਲਤ ਨੇ ਕਿਹਾ ਕਿ ਪ੍ਰੋਪਰਟੀ ਟਰਾਂਜੈਕਸ਼ਨ ਦੀ ਪੂਰੀ ਚੇਨ ਕਾਨੂੰਨੀ ਹੋਣੀ ਚਾਹੀਦੀ ਹੈ ਇਸ ਲਈ ਹੁਣ ਮਕਾਨ ਦੇ ਰਜਿਸਟ੍ਰੇਸ਼ਨ ਦੇ ਨਾਲ ਪੁਰਾਣੇ ਖਰੀਦ ਅਤੇ ਵੇਚਣ ਦੇ ਦਸਤਾਵੇਜ਼ ਵੀ ਜ਼ਰੂਰੀ ਨੇ ਮਾਲਕਾਨਾ ਹੱਕ ਸਾਬਤ ਕਰਨ ਲਈ ਤੁਹਾਡੇ ਕੋਲ ਸੇਲ ਡੀਡ ਹੋਣੀ ਚਾਹੀਦੀ ਹੈ ਇਹ ਜਾਇਦਾਦ ਵੇਚਣ ਦਾ ਸਭ ਤੋਂ ਅਹਿਮ ਦਸਤਾਵੇਜ਼ ਹੁੰਦਾ ਹੈ ਇਸ ਤੋਂ ਇਲਾਵਾ ਮਦਰ ਡੀਡ ਵੀ ਜ਼ਰੂਰੀ ਹੈ ਇਸ ਦਾ ਮਤਲਬ ਹੁੰਦਾ ਹੈ ਜਿਹੜੀ ਜਾਇਦਾਦ ਤੁਸੀਂ ਖਰੀਦ ਰਹੇ ਹੋ ਵੇਚਣ ਵਾਲੇ ਨੂੰ ਇਹ ਕਿੱਥੋਂ ਮਿਲੀ ਜੇ ਉਸ ਦੇ ਮਾਪਿਆਂ ਨੇ ਦਿੱਤੀ ਤਾਂ ਉਸ ਦੀ ਰਜਿਸਟਰਡ ਵਿਲ ਹੋਣੀ ਚਾਹੀਦੀ ਹੈ ਨਾਲ ਹੀ ਜਾਇਦਾਦ ਨਾਲ ਜੁੜੇ ਭੈਣ ਭਰਾਵਾਂ ਕੋਲੋਂ ਨੋ ਓਬਜੈਕਸ਼ਨ ਸਰਟੀਫਿਕੇਟ ਯਾਨੀ ਕਿ ਐਨਓਸੀ ਵੀ ਜ਼ਰੂਰੀ ਹੈ ਯਾਨੀ ਕਿ ਜੇ ਇੱਕ ਮਾਪਿਆਂ ਦੇ ਚਾਰ ਬੱਚੇ ਹਨ ਮਾਪੇ ਇਸ ਦੁਨੀਆ ਤੋਂ ਚਲੇ ਗਏ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਵਸੀਅਤ ਲਿਖੀ ਤੇ ਵਸੀਅਤ ਦੇ ਵਿੱਚ ਉਹਨਾਂ ਨੇ ਇੱਕ ਜਣੇ ਦਾ ਇੱਕ ਬੱਚੇ ਦੇ ਨਾਮ ਸਾਰਾ ਕੁਝ ਕਰ ਦਿੱਤਾ ਬਾਕੀ ਤਿੰਨ ਰਹਿ ਗਏ ਆਰ ਉਸ ਵਸੀਅਤ ਨੂੰ ਵੀ ਉਦੋਂ ਮੰਨਿਆ ਜਾਊਗਾ ਜਦੋਂ ਬਾਕੀ ਦੇ ਤਿੰਨ ਭੈਣ ਭਰਾ ਲਿਖ ਕੇ ਦੇਣਗੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੋ ਮਾਪੇ ਕਹਿ ਕੇ ਗਏ ਨੇ ਇਸ ਨੂੰ ਦੇਣੀ ਆ ਤਾਂ ਇਸੇ ਨੂੰ ਦੇਣੀ ਆ ਸੋ ਐਨਓਸੀ ਬਹੁਤ ਜ਼ਰੂਰੀ ਹੈ ਇਸ ਨੂੰ ਵਸੀਅਤ ਜਾਂ ਫਿਰ ਗਿਫਟ ਡੀਡ ਕਹਿੰਦੇ ਨੇ ਪ੍ਰਾਪਰਟੀ ਖਰੀਦਣ ਦੇ ਲਈ ਹੁਣ ਇਹ ਵੀ ਇੱਕ ਅਹਿਮ ਦਸਤਾਵੇਜ਼ ਮੰਨਿਆ ਜਾਊਗਾ ਸਿਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਿਕ ਟਾਈਟਲ ਡੀਡ ਵੀ ਜ਼ਰੂਰੀ ਹੈ ਜਿਸ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਦਾ ਮਾਲਕ ਕੌਣ ਹੈ ਹੁਣ ਵੇਚਣ ਵਾਲੇ ਕੋਲ ਇਨਕੰਮਬਰੈਂਸ ਸਰਟੀਫਿਕੇਟ ਵੀ ਚਾਹੀਦਾ ਹੋਊਗਾ ਜਿਦੇ ਵਿੱਚ ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਤੇ ਕੋਈ ਲੋਨ ਜਾਂ ਫਿਰ ਇਸ ਜਾਇਦਾਦ ਦਾ ਕੋਈ ਕਾਨੂੰਨੀ ਝਗੜਾ ਨਹੀਂ ਚੱਲਦਾ ਇਸ ਤੋਂ ਲਵਟ ਨੂੰ ਪ੍ਰੋਪਰਟੀ ਟੈਕਸ ਰਸੀਦ ਵੀ ਚਾਹੀਦੀ ਹੈ ਇਸ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਜੇ ਤੁਸੀਂ ਕੋਈ ਮਕਾਨ ਜਾਂ ਫਿਰ ਪਲਾਟ ਖਰੀਦ ਰਹੇ ਹੋ ਉਸਨੇ ਉਸ ਜ਼ਮੀਨ ਦਾ ਟੈਕਸ ਭਰਿਆ ਵੀ ਹੈ ਜਾਂ ਫਿਰ ਨਹੀਂ ਇਸ ਦੇ ਨਾਲ ਹੀ ਇਲੈਕਟ੍ਰਿਸਿਟੀ ਵਿਭਾਗ ਤੇ ਜਿਹੜੀ ਸੁਸਾਇਟੀ ਦੇ ਵਿੱਚ ਤੁਸੀਂ ਰਹਿੰਦੇ ਹੋ ਉਸ ਦਾ ਐਨਓਸੀ ਵੀ ਚਾਹੀਦਾ ਹੈ ਜਿਸ ਤੋਂ ਤੁਸੀਂ ਜਾਇਦਾਦ ਖਰੀਦੀ ਹੈ ਉਸ ਨੂੰ ਪੈਸੇ ਦਿੱਤੇ ਹਨ ਜਾਂ ਨਹੀਂ ਉਹਦਾ ਸਬੂਤ ਵੀ ਚਾਹੀਦਾ ਜੀਤੋਂ ਤੁਸੀਂ ਖਰੀਦਿਆ ਉਸਨੇ ਪਹਿਲਾਂ ਜੀਤੋਂ ਪ੍ਰੋਪਰਟੀ ਖਰੀਦੀ ਹੈ ਪੈਸੇ ਕਿੱਥੋਂ ਦਿੱਤੇ ਸਨ ਇਹ ਵੀ ਤੁਹਾਨੂੰ ਦੱਸਣਾ ਪਊਗਾ ਤੇ ਸੁਪਰੀਮ ਕੋਰਟ ਨੇ ਜਿਹੜਾ ਇਹ ਬਦਲਾਅ ਕੀਤਾ ਹੈ ਜਿਹੜਾ ਨਵਾਂ ਹੁਕਮ ਦਿੱਤਾ ਹੈ ਜਾਇਦਾਦ ਦੇ ਰਜਿਸਟਰੀ ਨੂੰ ਲੈ ਕੇ ਉਹਦੇ ਨਾਲ ਕੀ ਹੋਵੇਗਾ ਸਭ ਤੋਂ ਪਹਿਲਾਂ ਖਰੀਦਦਾਰਾਂ ਨੂੰ ਅਲਰਟ ਰਹਿਣਾ ਪਊਗਾ ਸਿਰਫ ਰਜਿਸਟਰੀ ਵੇਖ ਕੇ ਹੁਣ ਤੁਸੀਂ ਸੰਤੁਸ਼ਟ ਨਹੀਂ ਹੋ ਸਕਦੇ ਤੁਹਾਨੂੰ ਇਹਦੇ ਪਿੱਛੇ ਵੀ ਜਾਣਾ ਪਊਗਾ ਰੀਅਲ اسٹیਟ ਏਜੰਟਾਂ ਨੂੰ ਦਸਤਾਵੇਜ਼ ਮਜ਼ਬੂਤ ਕਰਨੇ ਪੈਣਗੇ ਕਿਉਂਕਿ ਜਿਹੜੇ ਖਰੀਦਦਾਰਾਂ ਨੂੰ ਹੁਣ ਪਤਾ ਲੱਗ ਗਿਆ ਸੁਪਰੀਮ ਕੋਰਟ ਦੇ ਇਸ ਨਿਯਮ ਦਾ ਉਹ ਤੁਹਾਡੇ ਤੋਂ ਸਵਾਲ ਜ਼ਰੂਰ ਪੁੱਛਣਗੇ ਜਾਇਦਾਦ ਖਰੀਦਣ ਦੀ ਕਾਨੂੰਨੀ ਕਾਰਵਾਈ ਲੰਮੀ ਹੋਏਗੀ ਤੇ ਮਹਿੰਗੀ ਵੀ ਹੋਏਗੀ ਪਰ ਸੁਪਰੀਮ ਕੋਰਟ ਦਾ ਇਹ ਫੈਸਲਾ ਪ੍ਰਾਪਰਟੀ ਖਰੀਦਣ ਨੂੰ ਪਾਰਦਰਸ਼ੀ ਜ਼ਰੂਰ ਬਣਾਏਗਾ ਤੁਹਾਨੂੰ ਜੇ ਕੋਈ ਜ਼ਮੀਨ ਵੇਚ ਰਿਹਾ ਹੈ ਤੁਹਾਡੇ ਤੋਂ ਉਹਲਾ ਰੱਖ ਰਿਹਾ ਜੇ ਉਹ ਝਗੜੇ ਵਾਲੀ ਜ਼ਮੀਨ ਹੈ ਤਾਂ ਹੁਣ ਜਹ ਨਹੀਂ ਹੋਵੇਗਾ પારਦਰਸ਼ਤਾ आएगी ਇਹਦੇ ਵਿੱਚ ਤੁਹਾਨੂੰ ਥੋੜਾ ਪੈਸਾ ਤੇ ਥੋੜਾ ਸਮਾਂ ਜ਼ਰੂਰ ਖਰਚਣਾ ਕਰ ਪਊਗਾ ਪਰਪ ਵੀ ਤੁਸੀਂ ਵੱਡੀਆਂ ਮੁਸੀਬਤਾਂ ਤੋਂ ਬਚ ਜਾਓਗੇ ਕਿਉਂਕਿ ਪ੍ਰਾਪਰਟੀ ਇੱਕ ਵੱਡੀ ਸੰਪਤੀ ਹੁੰਦੀ ਹੈ ਜੇ ਤੁਸੀਂ ਪ੍ਰਾਪਰਟੀ ਖਰੀਦ ਰਹੇ ਹੋ ਸਿਰਫ ਉਸੇ ਬਾਰੇ ਹੀ ਤੁਸੀਂ ਜਾਣਕਾਰੀ حاصل ਨਹੀਂ ਕਰ ਸਕੋਗੇ ਹੁਣ ਪ੍ਰਾਪਰਟੀ ਦੀ ਪੂਰੀ ਚੇਨ ਬਾਰੇ ਤੁਸੀਂ ਜਾਣਕਾਰੀ حاصل ਕਰ ਸਕੋਗੇ ਜੋ ਤੁਹਾਨੂੰ ਤਸੱਲੀ ਦੇਵੇਗੀ ਕਿ ਤੁਹਾਡੇ ਵੱਲੋਂ ਜਿਹੜਾ ਮਕਾਨ 플ੌਟ ਜਾਂ ਫਿਰ ਦੁਕਾਨ ਖਰੀਦੀ ਗਈ ਹੈ ਉਹ ਬਿਲਕੁਲ ਕਾਨੂੰਨੀ ਹੈ ਤੇ ਸਹੀ ਹੈ ਕੋਲੈਸਟੋਲੋਜੀ ਬੁਲੇਟਿਨ ਦੇ ਵੇਸ ਤੋਂ ਅੱਗੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ ਛੇਤੀ ਮਿਲਾਂਗੇ ਇੱਕ ਹੋਰ ਜਾਣਕਾਰੀ ਦੇ ਨਾਲ ਧੰਨਵਾਦ